ਬੱਸ ਦੀ ਸੀਟ ਤੇ ਸਬਜ਼ੀ ਡੁੱਲਣ ਤੇ ਦਿੱਤੀ ਗਈ ਐਸੀ ਸਜ਼ਾ ਕਿ ਕਰ ਦਿੱਤੀਆਂ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ। ਜਦੋਂ ਤੁਸੀਂ ਇਹ ਮਾਮਲਾ ਸੁਣੋਗੇ ਤਾਂ ਕਹੋਗੇ ਕਿ ਕੋਈ ਇੰਨੀ ਨਿੱਕੀ ਜਿਹੀ ਗੱਲ ਤੇ ਇੰਜ ਕਿਵੇਂ ਕਰ ਸਕਦਾ ਹੈ। ਜੀ ਹਾਂ, ਇੱਕ ਦਿਲ ਕੰਬਾਊ ਘਟਨਾ ਨਵੀਂ ਦਿੱਲੀ ਦੇ ਬਵਾਨਾ ਇਲਾਕੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਦੇ ਕੋਲੋਂ ਬੱਸ ਦੀ ਸੀਟ ਤੇ ਸਬਜ਼ੀ ਡੁੱਲ ਜਾਂਦੀ ਹੈ ਤੇ ਇਸ ਦੀ ਸਜ਼ਾ ਜਿਹੜੀ ਡਰਾਈਵਰ ਤੇ ਉਸ ਦੇ ਦੋਸਤ ਦੇ ਵੱਲੋਂ ਦਿੱਤੀ ਜਾਂਦੀ ਹੈ, ਉਹ ਇੰਨੀ ਘਿਨਾਉਣੀ ਸੀ, ਇੰਨੀ ਦਰਿੰਦਗੀ ਦੀਆਂ ਹੱਦਾਂ ਪਾਰ ਕਰਨ ਵਾਲੀ ਸੀ ਕਿ ਇਸ ਵਿਅਕਤੀ ਦੀ ਮੌਤ ਹੀ ਹੋ ਗਈ ਹੈ। ਦਰਅਸਲ ਇਹ ਮਨੋਜ ਨਾਮ ਦਾ ਇੱਕ ਵਿਅਕਤੀ, ਜਿਹੜਾ ਕਿ ਵਿਆਹ ਸ਼ਾਦੀਆਂ ਦੇ ਵਿੱਚ ਖਾਣਾ ਬਣਾਉਣ ਦਾ ਕੰਮ ਕਰਦਾ ਸੀ, ਉਸ ਦੇ ਨਾਲ ਇਹ ਘਟਨਾ ਵਾਪਰੀ ਹੈ। ਦੱਸ ਦਈਏ ਕਿ ਮਨੋਜ ਨੂੰ ਬਾਬੂ ਦੇ ਨਾਂ ਨਾਲ ਵੀ ਜਾਣਦੇ ਨੇ। ਉਸ ਦੀ ਉਮਰ ਅਠਾਈ ਸਾਲ ਦੱਸੀ ਜਾ ਰਹੀ ਹੈ। ਉਹ ਵਿਆਹ ਸ਼ਾਦੀਆਂ ਦੇ ਵਿੱਚ ਖਾਣਾ ਬਣਾਉਣ ਦਾ ਕੰਮ ਕਰਦਾ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਗਿਆ ਤੇ ਸ਼ਾਮ ਨੂੰ ਜਦੋਂ ਉਸਨੇ ਆਪਣੇ ਘਰ ਵਾਪਸ ਪਰਤਣਾ ਸੀ ਤਾਂ ਉਸਨੇ ਸੋਚਿਆ ਕਿ ਕੁਝ ਖਾਣਾ, ਜਿਸ ਦੇ ਵਿੱਚ ਸਬਜ਼ੀ ਤੇ ਹੋਰ ਵੀ ਖਾਣ ਪੀਣ ਦੇ ਸਮਾਨ ਹੋਵੇਗਾ, ਉਹ ਲਿਫਾਫੇ ਦੇ ਵਿੱਚ ਪਾ ਕੇ ਆਪਣੇ ਪਰਿਵਾਰਕ ਮੈਂਬਰਾਂ ਦੇ ਲਈ ਲੈ ਕੇ ਜਾ ਰਿਹਾ ਸੀ। ਤੇ ਵਾਪਸੀ ਤੇ ਜਦੋਂ ਉਹ ਬੱਸ ਦੇ ਵਿੱਚ ਬੈਠਾ ਤਾਂ ਜਿਹੜੀ ਸਬਜ਼ੀ ਸੀ ਉਹ ਬੱਸ ਦੀ ਸੀਟ ਦੇ ਉੱਪਰ ਡੁੱਲ ਗਈ, ਜਿਸ ਤੇ ਡਰਾਈਵਰ ਨੇ ਗੁੱਸਾ ਜਤਾਇਆ ਤੇ ਇੰਨਾ ਹੀ ਨਹੀਂ, ਡਰਾਈਵਰ ਤੇ ਉਸ ਦੇ ਦੋਸਤ ਸੁਸ਼ਾਂਤ ਨੇ ਇਸ ਮਨੋਜ ਨਾਮ ਦੇ ਵਿਅਕਤੀ ਦੀ ਕੁੱਟਮਾਰ ਕੀਤੀ। ਕੁੱਟਮਾਰ ਹੀ ਨਹੀਂ ਕੀਤੀ, ਬਲਕਿ ਉਸ ਦੇ ਗੁਪਤ ਅੰਗ ਦੇ ਵਿੱਚ ਲੋਹੇ ਦੀ ਰੋਡ ਤੱਕ ਲੰਘਾ ਦਿੱਤੀ ਗਈ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਦੱਸ ਦਈਏ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਜਦੋਂ ਮਨੋਜ ਕਈ ਦਿਨਾਂ ਤੱਕ ਉਥੋਂ ਉਸਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਲੱਭਾ ਤਾਂ ਉਸ ਦੀ ਭਾਲ ਕੀਤੀ ਗਈ। ਪੁਲਿਸ ਤੱਕ ਵੀ ਇਹ ਮਾਮਲਾ ਪਹੁੰਚ ਗਿਆ ਤੇ ਜਿਨ੍ਹਾਂ ਨੇ ਇਹ ਦਰਿੰਦਗੀ ਕੀਤੀ ਹੈ, ਉਹਨਾਂ ਨੇ ਮਨੋਜ ਦੀ ਮ੍ਰਿਤਕ ਦੇਹ ਨੂੰ ਉੱਥੇ ਹੀ ਸੁੱਟ ਦਿੱਤਾ ਤੇ ਖੁਦ ਫਰਾਰ ਹੋ ਗਏ। ਪੁਲਿਸ ਨੂੰ ਜਦੋਂ ਇਸ ਵਿਅਕਤੀ ਦੀ ਲਾਸ਼ ਮਿਲੀ ਤਾਂ ਉਹਨਾਂ ਨੇ ਇਸ ਨੂੰ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਤੇ ਜਦੋਂ ਇਸ ਦੀ ਪਛਾਣ ਹੋ ਗਈ ਕਿ ਇਹ ਮਨੋਜ ਨਾਮ ਦਾ ਵਿਅਕਤੀ ਹੈ, ਉਸ ਦੇ ਪਰਿਵਾਰਕ ਮੈਂਬਰ ਉੱਥੇ ਪਹੁੰਚ ਗਏ ਤਾਂ ਫਿਰ ਇਸ ਦੀ ਪਛਾਣ ਤੋਂ ਮਗਰੋਂ ਇਸ ਦਾ ਪੋਸਟਮਾਰਟਮ ਕਰਵਾਇਆ ਗਿਆ, ਜਿਸ ਦੇ ਵਿੱਚ ਇਹ ਗੱਲ ਸਾਹਮਣੇ ਆ ਗਈ ਕਿ ਇਸ ਦੀ ਮੌਤ ਕਿਸ ਤਰ੍ਹਾਂ ਦੇ ਨਾਲ ਹੋਈ ਹੈ। ਜਦੋਂ ਹਰ ਕਿਸੇ ਨੇ ਇਹ ਗੱਲ ਸੁਣੀ ਕਿ ਇਹ ਦਰਿੰਦਗੀ ਇਸ ਤਰੀਕੇ ਦੇ ਨਾਲ ਹੋਈ ਹੈ ਤਾਂ ਹਰ ਕਿਸੇ ਨੇ ਇਸ ਤੇ ਬਹੁਤ ਜ਼ਿਆਦਾ ਅਫਸੋਸ ਜਤਾਇਆ ਤੇ ਹਰ ਕਿਸੇ ਨੇ ਹੀ ਇਸ ਘਟਨਾ ਨੂੰ ਨਿੰਦਿਆ। ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਨਾਲ ਹੀ ਸੀਸੀਟੀਵੀ ਫੁਟੇਜ ਨੂੰ ਮੱਦੇਨਜ਼ਰ ਰੱਖਦੇ ਹੋਏ ਡਰਾਈਵਰ ਤੇ ਉਸ ਦੇ ਦੋਸਤ ਸੁਸ਼ਾਂਤ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਅਗਲੇਰੀ ਕਾਰਵਾਈ ਹੁਣ ਕਰ ਰਹੀ ਹੈ।
ਇੱਕ ਛੋਟੀ ਜਿਹੀ ਘਟਨਾ ਕਿ ਸਬਜ਼ੀ ਡੁੱਲ ਜਾਣਾ, ਉਹ ਵੀ ਸਿਰਫ ਬੱਸ ਦੀ ਸੀਟ ਤੇ, ਇਹ ਕਿੰਨੀ ਕੁ ਵੱਡੀ ਗੱਲ ਹੈ ਔਰ ਇਸ ਗੱਲ ਦੀ ਇੰਨੀ ਵੱਡੀ ਸਜ਼ਾ ਦੇਣਾ ਕਿ ਉਸ ਵਿਅਕਤੀ ਦੀ ਮੌਤ ਹੀ ਹੋ ਜਾਵੇ, ਆਪਣੇ ਆਪ ਦੇ ਵਿੱਚ ਇਨਸਾਨੀਅਤ ਤੇ ਇੱਕ ਧੱਬਾ ਹੈ। ਸਬਜ਼ੀ ਦਾ ਡੁੱਲ ਜਾਣਾ ਕੋਈ ਵੱਡੀ ਗੱਲ ਨਹੀਂ ਹੈ, ਇਸ ਨੂੰ ਆਰਾਮ ਦੇ ਨਾਲ ਸਾਫ਼ ਕੀਤਾ ਜਾ ਰਿਹਾ ਸਕਦਾ ਸੀ, ਪਰੰਤੂ ਇਹਨਾਂ ਦੇ ਵੱਲੋਂ ਜਿਹੜਾ ਇਹ ਤਸ਼ੱਦਦ ਕੀਤਾ ਗਿਆ, ਇਹ ਦਰਿੰਦਗੀ ਕੀਤੀ ਗਈ, ਜਿਸ ਦੇ ਨਾਲ ਇਸ ਵਿਅਕਤੀ ਦੀ ਮੌਤ ਹੋ ਗਈ ਹੈ, ਆਪਣੇ ਆਪ ਦੇ ਵਿੱਚ ਹੀ ਬਹੁਤ ਹੀ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਹੈ। ਇਨਸਾਨੀਅਤ ਤੇ ਇਹ ਧੱਬਾ ਹੈ ਤੇ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ।